ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਮਨਦੀਪ ਸਿੰਘ ਤੁਹਾਡੇ ਨਾਲ ਜੀ। Akal Purakh TV ਜਿੱਦਾਂ ਹਰ ਵਾਰ ਤੁਹਾਨੂੰ ਕਿਤੇ ਨਾ ਕਿਤੇ ਲੈ ਕੇ ਜਾਣਾ ਧਾਰਮਿਕ ਸਥਾਨ ਤੇ, ਤਾਂ ਅੱਜ ਪਿਛਲੀ ਵਾਰੀ ਵੀ ਅਸੀਂ ਬਲੌਗ ਬਣਾ ਕੇ ਪਾਇਆ ਪ੍ਰਭਾਤ ਫੇਰੀ ਦੀ ਸੇਵਾ ਜਿਹੜੀ ਆਪਣੇ ਘਰ ਵਿੱਚ ਹੈ, ਅੱਜ ਪ੍ਰਭਾਤ ਫੇਰੀ ਹੋਣੀ ਹੈ ਜੀ। ਤੋ ਸੰਗਤ ਜਿੰਨੀ ਵੀ ਆਊਗੀ ਰੱਬ ਰੂਪ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ ਆ। ਤਾਂ ਸਾਡੇ ਨਾਲ ਭੈਣ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦਾ ਨਾਂ ਜੀ ਕਮਲਜੀਤ ਕੌਰ। ਇੱਕ ਭੈਣ ਆ ਬੈਠੇ ਆ, ਇੱਕ ਮਾਤਾ ਜੀ ਸਾਡੇ ਇੱਧਰ ਆ ਪ੍ਰੋਪਰ, ਇਹਨਾਂ ਦੇ ਵੀ ਕੈਮਰਾ ਮਾਰ ਦਿਓ। ਇਹਨਾਂ ਦੀ ਸੇਵਾ ਬੜੀ ਵੱਡੀ ਆ ਪੂਰੇ ਲੁਧਿਆਣੇ ਦੇ ਵਿੱਚ ਕੀ ਬਾਹਰ ਜਲੰਧਰ, ਫਗਵਾੜਾ, ਅੰਮ੍ਰਿਤਸਰ ਇਹ ਰੁਮਾਲੀ ਫੁਲਕੇ ਬਣਾਉਂਦੇ ਆ ਜੀ। ਕਿਆ ਬਾਤ ਹੈ। ਤੇ ਜਿਨ੍ਹਾਂ ਨੇ ਵੀ ਘਰ ਵਿੱਚ ਪ੍ਰੋਗਰਾਮ ਕਰਾਉਣਾ ਹੋਵੇ ਰੁਮਾਲੀ ਫੁਲਕੇ ਦੀ ਜਿਹੜੀ ਸੇਵਾ ਆ। ਅੱਛਾ, ਇਹ ਕਿਹੜਾ ਪਿੰਡ ਆਪਣਾ ਇੱਥੇ ਦੱਸੋਗੇ ਮਾੜਾ ਜਿਹਾ?
ਅਸੀਂ ਲੁਧਿਆਣੇ ਤੋਂ ਹੀ ਹਾਂ ਜੀ।
ਲੁਧਿਆਣੇ ਦੇ ਕਿਹੜਾ ਕਿਹੜੇ ਪਿੰਡ ਆਪਣਾ?
ਲਾਡੋਵਾਲ।
ਲਾਡੋਵਾਲ। ਕੀ ਨਾਂ ਤੁਹਾਡਾ ਜੀ?
ਕਮਲਜੀਤ ਕੌਰ।
ਕਮਲਜੀਤ ਕੌਰ, ਪਿੰਡ ਲਾਡੋਵਾਲਾ। ਇਹ ਆਪਣਾ ਇਹਦੇ ਕੋਲ ਸਤਲੁਜ ਕੋਲ ਪੈ ਗਿਆ ਨਾ?
ਹਾਂਜੀ।
ਲਾਡੋਵਾਲ ਪਿੰਡ ਆ ਜੀ। ਇਹਨਾਂ ਦਾ ਨੰਬਰ, ਕੰਟੈਕਟ ਨੰਬਰ ਨੀਚੇ ਆ ਰਿਹਾ ਵਾ। ਕਿਸੇ ਵੀ ਮੇਰੇ ਵੀਰ ਭੈਣ ਨੇ, ਸੱਜਣ ਮਿੱਤਰ ਨੇ ਘਰੇ ਕੋਈ ਧਾਰਮਿਕ ਪ੍ਰੋਗਰਾਮ ਜਾਂ ਕੋਈ ਹੋਰ ਵਿਆਹ ਸ਼ਾਦੀ ਵਿੱਚ ਰੁਮਾਲੀ ਫੁਲਕੇ ਬਣਾਉਣੇ ਹੋਣ ਤਾਂ ਇਹ ਰੁਮਾਲੀ ਫੁਲਕੇ ਦੀ ਜਿਹੜੀ ਸੇਵਾ ਇਹ ਕਰਦੇ ਨੇ। ਕੀ ਇਹਦਾ ਕੀ ਚਾਰਜ ਹੁੰਦਾ ਤੁਸੀਂ ਦੱਸੋਗੇ ਜੀ? ਇਹਦਾ ਕੀ ਹਿਸਾਬ ਕਿਤਾਬ ਹੁੰਦਾ ਦੱਸੋਗੇ ਮਾੜਾ ਜਿਹਾ?
ਚਾਰਜ ਦਾ ਸਾਨੂੰ ਜੋ ਖੁਸ਼ੀ ਨਾਲ ਦੇ ਦਿੰਦੇ ਆ।
ਹਨਾ, ਜੋ ਕਹਿੰਦੇ ਜੋ ਦੇਖ ਲਓ, ਕੋਈ ਇਹ ਨਹੀਂਗਾ ਵੀ ਕਿੰਨੇ ਲੈਣੇ ਆ, ਜੋ ਖੁਸ਼ੀ ਨਾਲ ਕਹਿੰਦੇ ਸਾਨੂੰ ਦੇ ਦੂੰਗੇ ਉਹ ਅਸੀਂ ਰੱਖ ਲੈਣਾ, ਕਿਉਂਕਿ ਇਹ ਕੰਮ ਹੈਗਾ ਮਹਾਰਾਜ ਦਾ।
ਅਸੀਂ ਅਸੀਂ ਮੂੰਹੋਂ ਮੰਗ ਕੇ ਨਹੀਂ। ਹਾਂਜੀ।
parbhat feri ਹੈ ਜੀ।
ਧਾਰਮਿਕ ਪ੍ਰੋਗਰਾਮ ਤੇ ਦਿਹਾੜੀ ਨਹੀਂ ਮੰਗੀ ਦੀ।
ਅੱਛਾ, ਧਾਰਮਿਕ ਪ੍ਰੋਗਰਾਮ ਤੇ ਉੱਦਾਂ ਮਤਲਬ ਜੇ ਯਾਨੀ ਕਿ ਕਿੱਦਾਂ ਦੂਰ ਜਲੰਧਰ, ਫਗਵਾੜੇ, ਅੰਮ੍ਰਿਤਸਰ ਜਾ ਸਕਦੇ ਹੋ?
ਹਾਂਜੀ, ਆਪਣਾ। ਹਾਂਜੀ, ਹਾਂਜੀ, ਹਾਂਜੀ।
ਅੱਛਾ ਜੀ। ਉਹਦੇ ਵਿੱਚ ਫਿਰ ਬੀਬੀਆਂ ਕਿੱਦਾਂ ਦੋ ਲੈ ਕੇ ਜਾਂਦੇ ਹੋ ਕਿ ਤਿੰਨ ਲੈ ਕੇ ਜਾਂਦੇ ਹੋ?
ਫਿਰ ਉਹ ਜਿੱਦਾਂ ਆਪਣਾ ਆਟੇ ਦਾ ਹਿਸਾਬ ਆ।
ਆਟੇ ਦੇ ਹਿਸਾਬ ਆ ਹਨਾ।
ਹਾਂਜੀ।
ਯਾਨੀ ਕਿ ਹੁਣ ਇਹ ਆਪਣਾ ਆਟਾ ਸੀਗਾ ਜੀ ਚਾਲੀ ਕਿਲੋ, ਚਾਲੀ ਕਿਲੋ 'ਚ ਦੋ ਬੀਬੀਆਂ।
ਹਾਂਜੀ, ਤੇ ਦੋ ਬੀਬੀਆਂ।
ਅੱਛਾ, ਜਿਹੜੇ ਸਾਡੇ ਨਾ ਵੀਰ ਵੀਡੀਓ ਦੇਖਦੇ ਪਏ ਉਹਨਾਂ ਨੂੰ ਦੱਸ ਦਿਓ ਵੀ ਜੇ ਤੁਸੀਂ ਇਹਨਾਂ ਨੂੰ ਮ- ਭੈਣਾਂ ਉਹਨਾਂ ਨੂੰ ਘਰੇ ਬੁਲਾਉਂਦੇ ਹੋ, ਕੀ ਕੀ ਰਿਕੁਆਇਰਮੈਂਟ ਆ, ਕੀ ਕੀ ਚਾਹੀਦਾ ਹੁੰਦਾ ਉੱਥੇ? ਜਿੱਦਾਂ ਆਪਣੇ ਕੋਲ ਤਾਂ ਤਵੀ ਮਿਲ ਗਈ, ਇੱਕ ਤਵੀ ਚਾਹੀਦੀ ਹੋਣੀ ਹੋਣੀ ਚਾਹੀਦੀ ਤੁਹਾਡੇ ਕੋਲ, ਤੇ ਇਹਨਾਂ ਨੇ ਸਿਰਫ ਆਪਣਾ ਸਮਾਨ ਲੈ ਲੈ ਕੇ ਆਉਣਾ ਆ ਆਹ ਵਾਲਾ ਬਸ ਝੋਲਾ।
ਹਾਂਜੀ, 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 ਹਾਂਜੀ।
ਤੇ ਇਹਦੇ ਵਿੱਚ ਇਹਦੇ ਵਿੱਚ ਕੀ ਕੀ ਹੁੰਦਾ ਤੁਹਾਡੇ ਝੋਲੇ 'ਚ?
ਫੱਟਾ ਵੇਲਣਾ, ਇਹ ਫੱਟਾ ਵੇਲਣਾ ਹੀ ਆ ਸਾਡੇ ਕੋਲ।
ਇਹਨਾਂ ਕੋਲ ਚਿਮਟਾ ਤੇ ਵੇਲਣਾ ਹੁੰਦਾ, ਬਾਕੀ ਆ ਤਵੀ ਤੇ ਬਾਕੀ ਲੱਕੜਾਂ ਦਿੱਤੀਆਂ ਹੁੰਦਾ, ਚਲੋ ਹਰ ਕੋਈ ਕਰ ਹੀ ਸਕਦਾ। ਤੇ ਇੱਟਾਂ ਦਾ ਸਾਈਡ ਫੋਰ ਸਾਈਡ ਜਿਹੜਾ ਇੱਟਾਂ ਦਾ ਬਣਾਇਆ ਹੋਇਆ ਆ, ਉਹਦੇ ਤੇ ਤਵੀ ਚਾਹੀਦੀ ਵੱਡੀ।
ਹਾਂਜੀ,
ਚਾਲੀ ਕਿਲੋ ਆਟਾ ਤਿਆਰ ਕਰਨਾ ਜੀ। ਬਾਕੀ ਰਿਫਾਈਨਡ ਚਾਹੀਦਾ, ਤੇਲ ਚਾਹੀਦਾ, ਉਹ ਤੁਸੀਂ ਲਿਆ ਹੀ ਸਕਦੇ ਹੋ ਨਾ।
ਹਾਂਜੀ।
ਤੋ ਚਲੋ ਜੀ, ਹੁਣ ਪ੍ਰਸ਼ਾਦਾ ਜਿਹੜਾ ਬਣਦਾ ਤੁਹਾਡੇ ਹਿਸਾਬ ਨਾਲ ਦੇਖ ਸਕਦੇ ਹੋ। ਇਹ ਪ੍ਰਸ਼ਾਦਾ ਜਦੋਂ ਬਣ ਜਾਂਦਾ, ਇਹ ਇੰਨਾ ਸੌਫਟ ਪ੍ਰਸ਼ਾਦਾ ਦੋ ਤਿੰਨ ਦਿਨ ਬਾਅਦ ਵੀ ਸੰਗਤ ਖਾਂਦੀ ਹੈ, ਕਹਿੰਦੇ ਵਧੀਆ ਨਜ਼ਾਰਾ ਆਉਂਦਾ ਖਾਣ ਦਾ, ਹਨਾ? ਕੀ ਇਹਦੇ ਵਿੱਚ ਪਾਉਂਦੇ ਹੋ ਤੁਸੀਂ?
ਹਾਂਜੀ ਹਾਂਜੀ। ਇਹ 'ਚ ਕੁਛ ਨਹੀਂ ਪੈਂਦਾ ਜੀ, ਨਮਕ ਹੀ ਪੈਂਦਾ ਇਕੱਲਾ।
ਨਹੀਂ, ਰਿਫਾਈਨਡ ਵਗੈਰਾ ਜਿੱਦਾਂ ਤੇਲ ਉਹਦੇ ਨਾਲ।
ਹਾਂਜੀ, ਉਹ ਉੱਪਰ ਲਾਉਣਾ ਆਪਾਂ, ਤੇਲ ਆਟੇ ਦੇ ਵਿੱਚ ਲਾਈਦਾ।
ਅੱਛਾ, ਆਟਾ ਜਿਹੜਾ ਪਹਿਲਾਂ ਗੁੰਨ ਲਿਆ ਹਨਾ,
ਆਟੇ 'ਚ ਜਿਹੜਾ ਲੱਗ ਗਿਆ ਨਾ, ਫਿਰ ਨਰਮ ਰੋਟੀ ਰਹਿੰਦੀ ਹੈ।
ਉਹਦੇ ਨਾਲ ਕੀ ਹੈ ਨਾ, ਰਿਫਾਈਨਡ ਵਿੱਚ ਤੇਲ ਪਾਉਣ ਨਾਲ ਫੁਲ ਫੁਲਕਾ ਨਰਮ ਰਹਿੰਦਾ ਹਨਾ। ਤੇ ਨਾਲ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਆ ਤੇ ਨਾਲ ਨਾਲ ਜਿਹੜੀ ਪ੍ਰਭਾਤ ਫੇਰੀ ਬਸ ਉੱਥੋਂ ਗੁਰਦੁਆਰੇ ਤੋਂ ਚਾਲੇ ਪੈ ਗਈ, ਆਵਾਜ਼ ਸਾਨੂੰ ਸੁਣਨ ਲੱਗ ਗਈ ਹੌਲੀ ਹੌਲੀ।
ਹਾਂਜੀ
ਪ੍ਰਭਾਤ ਫੇਰੀ ਤੋਂ ਘਰੇ ਆਊਗੀ ਤੇ ਉਹਨਾਂ ਨੇ ਪ੍ਰਸ਼ਾਦਾ ਛਕਣਾ, ਨਾਲ ਦਾਲ, ਨਾਲ ਚਟਣੀ ਹੈ ਜੀ ਤੇ ਨਾਲ ਰੁਮਾਲੀ ਫੁਲਕਾ। ਦੇਖੋ ਕਿੰਨੇ ਚਾਵਾਂ ਨਾਲ ਭੈਣਾਂ ਨੇ, ਇਹਨਾਂ ਨੇ ਇੱਕ ਦਿਨ ਪਹਿਲਾਂ ਤੁਹਾਡੇ ਕੋਲ ਆ ਜਾਣਾ ਆ।
ਹਾਂਜੀ
ਸਾਰੀ ਸੈਟਿੰਗ ਇਹਨਾਂ ਨੇ ਦੇਖ ਲੈਣੀ ਹੈ, ਜੇ ਕੋਈ ਕਮੀ ਪੇਸ਼ੀ ਹੋਊਗੀ ਇਹਨਾਂ ਨੇ ਦੱਸ ਦੇਣਾ ਸਾਨੂੰ ਆਹ ਚਾਹੀਦਾ।
ਹਾਂਜੀ ਹਾਂਜੀ।
ਕਿਉਂ ਜੀ? ਤਾਂ ਇੱਕ ਵਾਰ ਫੇਰ ਭੈਣਾਂ ਦਾ ਆਪਣਾ ਨਾਮ ਦੱਸ ਦਿਓ ਭਰਾ ਵੀਰਾਂ ਨੂੰ ਜੀ।
ਕਮਲਜੀਤ ਕੌਰ।
ਕਮਲਜੀਤ ਕੌਰ ਆ ਜੀ, ਪਿੰਡ ਲਾਡੋਵਾਲ, ਸ਼ਹਿਰ ਲੁਧਿਆਣੇ ਵਿੱਚ, ਸਤਲੁਜ ਦਰਿਆ ਦੇ ਕੋਲ ਹੀ ਆ ਪਿੰਡ ਲਾਡੋਵਾਲ ਪੈ ਜਾਂਦਾ ਆ। ਨੰਬਰ ਭੈਣ ਉਹਨਾਂ ਦਾ ਨੀਚੇ ਆ ਰਿਹਾ, ਕੰਟੈਕਟ ਕਰ ਸਕਦੇ ਹੋ। ਜਿੱਥੇ ਵੀ ਜਲੰਧਰ, ਫਗਵਾੜਾ, ਅੰਮ੍ਰਿਤਸਰ, ਗੰਗਾਨਗਰ, ਰਾਜਸਥਾਨ ਤੱਕ ਵੀ ਭੈਣ ਕਹਿੰਦੇ ਅਸੀਂ ਸੇਵਾ ਕਰਕੇ ਆਏ ਆ। ਕਿਆ ਬਾਤ ਹੈ। ਤੋ ਪਿਛਲੀ ਵਾਰੀ ਅਸੀਂ ਵੀਡੀਓ ਬਣਾ ਕੇ ਪਾਈ ਸੀ, ਇਸ ਵਾਰ ਵੀ ਤੁਸੀਂ ਵੀਡੀਓ ਨੂੰ ਬੜਾ ਪਿਆਰ ਦੇਣਾ ਆ। ਤੋ ਥੋੜੀ ਦੇਰ ਤੱਕ ਪ੍ਰਭਾਤ ਫੇਰੀ ਆਊਗੀ ਤੇ ਕੀਰਤਨ ਕਰਦੇ ਸਾਰੇ ਦਿਖਾਵਾਂਗੇ। ਹੋਰ ਜਿੰਨੇ ਵੀ ਵੀਰ ਸਾਡੇ ਸੱਜਣ ਮਿੱਤਰ ਕੀਰਤਨ ਬਾਣੀ ਸੁਣਨਗੇ ਤੇ ਉਸ ਤੋਂ ਬਾਅਦ ਲੰਗਰ ਪ੍ਰਸ਼ਾਦੇ ਦੀ ਸੇਵਾ ਦੇਗ ਵਰਤਾਵਾਂਗੇ ਲੰਗਰ ਪ੍ਰਸ਼ਾਦਾ। ਤੇ ਸਾਰੇ ਵੀਰਾਂ ਨੂੰ ਪੁੱਛਾਂਗੇ ਪ੍ਰਸ਼ਾਦਾ ਕਿਵੇਂ ਲੱਗਾ। ਰੁਮਾਲੀ ਫੁਲਕਾ ਬਹੁਤ ਹੀ ਵਧੀਆ ਸੌਫਟ।
ਕਰਦਾ ਜੀ ਪੁੱਤਰਾਂ ਦੇ ਦਾਨੀ ਨੂੰ, ਮੈਂ ਬੰਦਨਾ ਕਰਦਾ ਜੀ ਪੁੱਤਰਾਂ ਦੇ ਦਾਨੀ ਨੂੰ।
ਮੈਂ ਬੰਦਨਾ ਕਰਦਾ ਜੀ ਪੁੱਤਰਾਂ ਦੇ ਦਾਨੀ ਨੂੰ, ਮੈਂ ਬੰਦਨਾ ਕਰਦਾ ਜੀ ਪੁੱਤਰਾਂ ਦੇ ਦਾਨੀ ਨੂੰ।
ਜੀ ਧੰਨ ਧੰਨ ਬਾਬਾ ਅਜੀਤ ਸਿੰਘ ਜੀ,
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ।
ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਧੰਨ ਜਿਗਰਾ ਕਲਗੀਆਂ ਵਾਲੇ ਦਾ, ਧੰਨ ਜਿਗਰਾ ਕਲਗੀਆਂ ਵਾਲੇ ਦਾ।
ਧੰਨ ਜਿਗਰਾ ਕਲਗੀਆਂ ਵਾਲੇ ਦਾ, ਧੰਨ ਜਿਗਰਾ ਕਲਗੀਆਂ ਵਾਲੇ ਦਾ।
ਧੰਨ ਜਿਗਰਾ ਬਾਜਾਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ।
ਧੰਨ ਜਿਗਰਾ ਬਾਜਾਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ।
ਪੁੱਤ ਚਾਰ ਧਰਮ ਤੋਂ ਬਾਰੇ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ।
ਪੁੱਤ ਚਾਰ ਧਰਮ ਤੋਂ ਵਾਰੇ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ।
ਪੁੱਤ ਚਾਰ ਧਰਮ ਤੋਂ ਬਾਰੇ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ।
ਧੰਨ ਚਾਰ ਧਰਮ ਤੋਂ ਵਾਰੇ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਧੰਨ ਜਿਗਰਾ ਬਾਜਾਂ ਵਾਲੇ ਦਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ। ਮੇਘਨੋ ਫੁਰਮਾਨ ਬੋਲਾ, ਬਰਸੋ ਕਿਰਪਾਤਾ। ਆਨੰਦ ਗੁਣੀ ਨਿਦਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਸਾਹਿਬ ਮੇਰਾ ਮੀਤ ਨਵਾਂ, ਸਦਾ ਸਦਾ ਦਾਤਾਰ। ਸਾਹਿਬ ਮੇਰਾ ਮੀਤ ਨਵਾਂ, ਸਦਾ ਸਦਾ ਦਾਤਾ। ਸਾਹਿਬ ਮੇਰਾ ਮੀਤ ਨਵਾਂ, ਸਦਾ ਸਦਾ ਦਾਤਾ। ਸਦਾ ਸਦਾ ਦਾਤਾ, ਸਦਾ ਸਦਾ ਦਾਤਾ। ਸਦਾ ਸਦਾ ਦਾਤਾ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾ। ਸਾਹਿਬ ਮੇਰਾ ਨੀਤ ਨਵਾਂ, ਜੀਉ ਡਰਤ ਹੈ ਆਪਣਾ, ਕੈਸੁ ਕਰੀ ਪੁਕਾਰ। ਦੁਖ ਵਿਸਾਰਨ ਸੇਵਿਆ, ਸਦਾ ਸਦਾ ਦਾਤਾ, ਸਦਾ ਸਦਾ ਦਾਤਾ। ਸਦਾ ਸਦਾ ਦਾਤਾ, ਸਦਾ ਸਦਾ ਦਾਤਾ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾ।
ਅਨ ਦਿਨ ਸਾਹਿਬ ਸੇਵੀਐ, ਅੰਤ ਛਡਾਏ ਸੋਏ।
ਮਿਲਿਆ ਪਾਏ ਸੁਭਾਏ, ਮਿਲਿਆ ਪਾਏ ਸੁਭਾਏ, ਮਿਲਿਆ ਪਾਏ ਸੁਭਾਏ, ਮਿਲਿਆ ਪਾਏ ਸੁਭਾਏ। ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ। ਹੋ ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ ਰਾਮ। ਹੋ ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ ਰਾਮ। ਨਾਨਕ ਸਾਜਨ ਕੋ ਬਲ ਜਾਈਏ, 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 ਨਾਨਕ ਸਾਜਨ ਕੋ ਬਲ ਜਾਈਏ। ਸਾਚ ਮਿਲੇ ਘਰ ਆਏ, ਸਾਚ ਮਿਲੇ ਘਰ ਆਏ, ਸਾਚ ਮਿਲੇ ਘਰ ਆਏ, ਸਾਚ ਮਿਲੇ ਘਰ ਆਏ। ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ। ਹੋ ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, dashmeshpita ਟੁੱਟੀ ਗੰਢਨ ਹਾਰੇ, ਹਲਤ ਪਲਤ ਕੇ ਰਾਖੇ, ਅੰਮ੍ਰਿਤ ਕੇ ਦਾਤੇ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਪੰਜ ਜਨਵਰੀ ਨੂੰ ਆ ਰਿਹਾ ਹੈ। ਇਸੇ ਸੰਬੰਧ ਵਿੱਚ ਆਪਾਂ ਸਾਰੇ ਰਲ ਮਿਲ ਕੇ ਪ੍ਰਭਾਤ ਫੇਰੀਆਂ ਦੇ ਰੂਪ ਵਿੱਚ ਗੁਰੂ ਰਸ ਕਰਕੇ ਆਪਣਾ ਜੀਵਨ ਸਫਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਅੱਜ ਦੀ ਪ੍ਰਭਾਤ ਫੇਰੀ ਸੇਵਾ ਭਾਈ ਜਸਵਿੰਦਰ ਸਿੰਘ ਜੀ ਸਮੂਹ ਪਰਿਵਾਰ ਨੇ ਲਈ ਹੈ। ਸੰਗਤਾਂ ਵੱਲੋਂ ਬਹੁਤ ਬਹੁਤ ਪਰਿਵਾਰ ਨੂੰ ਵਧਾਈਆਂ ਹੋਣ। ਸੋ ਭਾਈ ਜਸਵਿੰਦਰ ਸਿੰਘ ਦੀ ਸੇਵਾ 'ਚ ਬੇਨਤੀ ਹੈ, ਗੁਰੂ ਚਰਨਾਂ ਵਿੱਚ ਮੱਥਾ ਟੇਕ ਕੇ ਗੁਰੂ ਘਰ ਵੱਲੋਂ ਬਖਸ਼ਿਸ਼ ਸਰਪਾਉ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨ। ਭਾਈ ਭੁਪਿੰਦਰ ਸਿੰਘ ਜੀ ਮੁੱਖ ਸੇਵਾਦਾਰ ਗੁਰਦੁਆਰਾ ਸਿੰਘ ਸਭਾ ਨਿਊ ਸੁਭਾਸ਼ ਨਗਰ, ਇਹਨਾਂ ਦੀ ਸੇਵਾ 'ਚ ਬੇਨਤੀ ਹੈ ਇਹ ਸੇਵਾ ਨਿਭਾਉਣ ਦੀ ਕਿਰਪਾਲਤਾ ਕਰਨ ਭਾਈ ਭੁਪਿੰਦਰ ਸਿੰਘ ਜੀ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ ਜੀ ਦਾ।